ਸਾਡਾ ਤਕਰੀਬਨ ਚਾਰ ਸੌ ਤੋਂ ਪੰਜ ਸੌ ਮੈਂਬਰ ਲੁਧਿਆਣਾ ਸਿਟੀ 'ਚ ਹੈ। ਸਾਡੀ ਜਿਹੜੀ ਸੰਸਥਾ ਹੈਗੀ ਆਲ ਓਵਰ ਵਰਲਡ 'ਚ ਕੰਮ ਕਰ ਰਹੀ ਹੈ, ਜਿਹੜੀ ਕਿ ਇੱਕ ਸੌ ਅੱਠ ਸਾਲ ਪੁਰਾਣੀ ਸੰਸਥਾ ਹੈ ਔਰ ਅਸੀਂ ਇਦਾਂ ਦੇ ਜਿਹੜੇ ਸੋਸ਼ਲ ਕਾਜ਼ ਨੇ ਉਹ ਕਰਦੇ ਰਹਿੰਦੇ ਹਾਂ ਹਮੇਸ਼ਾ। ਅਸੀਂ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇਸੀਆਈ ਦੇ ਵੱਲੋਂ ਅਸੀਂ ਇਹਨਾਂ ਨੂੰ ਅੰਬਰੇਲਾ ਡਿਸਟ੍ਰੀਬਿਊਟ ਕੀਤੇ ਆ, ਜਿਹਦੀ ਲਾਗਤ ਤਕਰੀਬਨ ਡੇਢ ਲੱਖ ਰੁਪਏ ਦੇ ਕਰੀਬ ਆਈ ਹੈ ਤੇ ਔਰ ਜਿਹੜੇ ਸਾਡੇ ਸਹਿਯੋਗੀ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਅਸੀਂ ਹੁਣ ਸੌ ਅੰਬਰੇਲਾ ਦੇ ਰਹੇ ਹਾਂ ਜੀ, ਉਸ ਤੋਂ ਬਾਅਦ ਜਿੱਦਾਂ ਇਹਨਾਂ ਦੀ ਰਿਕੁਆਇਰਮੈਂਟ ਆਊਗੀ ਅਸੀਂ ਹੋਰ ਦਿੰਦੇ ਰਵਾਂਗੇ, ਜਿਵੇਂ ਜਿਵੇਂ ਚੌਂਕਾਂ 'ਚ ਲੋੜ ਹੋਊ। ਹਾਂਜੀ, ਅਸੀਂ ਪਹਿਲਾਂ ਵੀ ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਬੱਚਿਆਂ ਦੇ ਲਈ ਬੜਾ ਐਜੂਕੇਸ਼ਨ ਟ੍ਰੇਨਿੰਗਸ ਕਰਦੇ ਹਾਂ ਔਰ ਬੱਚਿਆਂ ਦੀਆਂ ਫੀਸਿਸ ਵੀ ਅਸੀਂ ਕਾਫੀ ਬੱਚੇ ਅਡਾਪਟ ਕੀਤੇ ਹੋਏ ਨੇ, ਜਿਨ੍ਹਾਂ ਦੀ ਅਸੀਂ ਫੀਸਾਂ ਭਰਦੇ ਹਾਂ, ਬੁੱਕਸ ਦਿੰਦੇ ਹਾਂ ਬੱਚਿਆਂ ਨੂੰ, ਸ਼ੂਜ਼ ਔਰ ਯੂਨੀਫਾਰਮ ਦਿੰਦੇ ਹਾਂ ਔਰ ਇਦਾਂ ਦੀਆਂ ਅਸੀਂ ਜਿਹੜੀਆਂ ਨੇ ਸੋਸ਼ਲ ਕਾਜ਼ ਜਿਹੜੇ ਹਮੇਸ਼ਾ ਜੇਸੀਆਈ ਵੱਲ ਕਰਦੇ ਰਹੇ।
ਦੇ ਵੱਖ-ਵੱਖ ਚੌਂਕਾਂ ਵਿੱਚ ਡਿਊਟੀ ਨਿਭਾਉਂਦੇ ਟਰੈਫਿਕ ਪੁਲਿਸ ਦੇ ਮੁਲਾਜ਼ਮਾਂ ਲਈ ਐਨਜੀਓ ਲੁਧਿਆਣਾ ਸੈਂਟਰਲ ਵੱਲੋਂ ਅੱਜ ਸੌ ਦੇ ਕਰੀਬ ਛਤਰੀਆਂ ਵੰਡੀਆਂ ਗਈਆਂ। ਇਸ ਮੌਕੇ ਸਥਾਨਕ ਭਾਰਤ ਨਗਰ ਚੌਂਕ ਵਿਖੇ ਆਯੋਜਿਤ ਪ੍ਰੋਗਰਾਮ ਦੌਰਾਨ ਏਸੀਪੀ ਟ੍ਰੈਫਿਕ ਚਰਨਜੀਵ ਲਾਂਬਾ ਬਤੌਰ ਮੁੱਖ ਮਹਿਮਾਨ ਪਹੁੰਚੇ।
ਮੈਂ ਜੇਐਫਐਸ ਪ੍ਰਦੀਪ ਸਿੰਘ ਮੁੰਡੀ, ਪ੍ਰੈਜ਼ੀਡੈਂਟ ਜੇਸੀਆਈ ਲੁਧਿਆਣਾ ਸੈਂਟਰਲ। ਸਾਡਾ ਤਕਰੀਬਨ ਚਾਰ ਸੌ ਤੋਂ ਪੰਜ ਸੌ ਮੈਂਬਰ ਲੁਧਿਆਣਾ ਸਿਟੀ 'ਚ ਹੈ। ਸਾਡੀ ਜਿਹੜੀ ਸੰਸਥਾ ਹੈਗੀ ਆਲ ਓਵਰ ਵਰਲਡ 'ਚ ਕੰਮ ਕਰ ਰਹੀ ਹੈ, ਜਿਹੜੀ ਕਿ ਇੱਕ ਸੌ ਅੱਠ ਸਾਲ ਪੁਰਾਣੀ ਸੰਸਥਾ ਹੈ ਔਰ ਅਸੀਂ ਇਦਾਂ ਦੇ ਜਿਹੜੇ ਸੋਸ਼ਲ ਕਾਜ਼ ਨੇ ਉਹ ਕਰਦੇ ਰਹਿੰਦੇ ਹਾਂ ਹਮੇਸ਼ਾ।
ਅੱਜ ਤੁਸੀਂ ਅ, ਛਤਰੀਆਂ ਵੰਡ ਰਹੇ ਹੋ?
ਹਾਂਜੀ, ਅਸੀਂ Traffic Police ਦੀ ਪ੍ਰੋਬਲਮ ਅਸੀਂ ਅ, ਅ, ਦੇਖ ਰਹੇ ਸੀ ਚੌਂਕਾਂ ਦੇ ਵਿੱਚ ਕਿ ਧੁੱਪ ਦੇ ਵਿੱਚ ਬੜਾ ਜ਼ਿਆਦਾ ਟੈਂਪਰੇਚਰ ਹੈ, ਇੰਨੀ ਮੁਲਾਜ਼ਮ ਮਿਹਨਤ ਕਰਦੇ ਨੇ, ਧੁੱਪ ਦੇ ਵਿੱਚ ਖੜੇ ਰਹਿੰਦੇ ਨੇ ਔਰ ਅ, ਬਰਸਾਤਾਂ ਦੇ ਵਿੱਚ ਵੀ ਐਡੀ ਲੋਕਾਂ ਦੀ, ਕਿਉਂਕਿ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਲੁਧਿਆਣੇ ਦੇ ਵਿੱਚ, ਔਰ ਮੈਂ ਅ, ਦੇਖਿਆ ਕਿ ਇਹਨਾਂ ਨੂੰ ਬੜੀ ਪ੍ਰੋਬਲਮ ਆ ਰਹੀ ਹੈ। ਅਸੀਂ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇਸੀਆਈ ਦੇ ਵੱਲੋਂ ਅਸੀਂ ਇਹਨਾਂ ਨੂੰ ਅੰਬਰੇਲਾ ਡਿਸਟ੍ਰੀਬਿਊਟ ਕੀਤੇ ਆ, ਜਿਹਦੀ ਲਾਗਤ ਤਕਰੀਬਨ ਡੇਢ ਲੱਖ ਰੁਪਏ ਦੇ ਕਰੀਬ ਆਈ ਹੈ ਤੇ ਔਰ ਜਿਹੜੇ ਸਾਡੇ ਸਹਿਯੋਗੀ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਉਦੇਰਾ ਫਾਸਟਨਰ ਤੋਂ ਔਰ ਐਕਸਪਰਟੀਫਾਈ ਤੋਂ।
ਕਿੰਨੀਆਂ ਅੰਬਰੇਲਾ ਤੁਹਾਡੇ ਕੋਲ?
ਅਸੀਂ ਹੁਣ ਸੌ ਅੰਬਰੇਲਾ ਦੇ ਰਹੇ ਹਾਂ ਜੀ, ਉਸ ਤੋਂ ਬਾਅਦ ਜਿੱਦਾਂ ਇਹਨਾਂ ਦੀ ਰਿਕੁਆਇਰਮੈਂਟ ਆਊਗੀ ਅਸੀਂ ਹੋਰ ਦਿੰਦੇ ਰਵਾਂਗੇ, ਜਿਵੇਂ ਜਿਵੇਂ ਚੌਂਕਾਂ 'ਚ ਲੋੜ ਹੋਊ।
ਪਹਿਲਾਂ ਵੀ ਕੀ ਕਰਦੇ ਰਹੇ, ਹੋਰ ਵੀ ਉਪਰਾਲੇ ਕਰਨ ਜਾ?
ਹਾਂਜੀ, ਅਸੀਂ ਪਹਿਲਾਂ ਵੀ ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਬੱਚਿਆਂ ਦੇ ਲਈ ਬੜਾ ਐਜੂਕੇਸ਼ਨ ਟ੍ਰੇਨਿੰਗਸ ਕਰਦੇ ਹਾਂ ਔਰ ਬੱਚਿਆਂ ਦੀਆਂ ਫੀਸਿਸ ਵੀ ਅਸੀਂ ਕਾਫੀ ਬੱਚੇ ਅਡਾਪਟ ਕੀਤੇ ਹੋਏ ਨੇ, ਜਿਨ੍ਹਾਂ ਦੀ ਅਸੀਂ ਫੀਸਾਂ ਭਰਦੇ ਹਾਂ, ਬੁੱਕਸ ਦਿੰਦੇ ਹਾਂ ਬੱਚਿਆਂ ਨੂੰ, ਸ਼ੂਜ਼ ਔਰ ਯੂਨੀਫਾਰਮ ਦਿੰਦੇ ਹਾਂ ਔਰ ਇਦਾਂ ਦੀਆਂ ਅਸੀਂ ਜਿਹੜੀਆਂ ਨੇ ਸੋਸ਼ਲ ਕਾਜ਼ ਜਿਹੜੇ ਹਮੇਸ਼ਾ ਜੇਸੀਆਈ ਵੱਲ ਕਰਦੇ ਰਹਿੰਦੇ ਹਾਂ।
ਦੇਖਿਆ ਜਾਵੇ ਪੁਲਿਸ ਵਾਲੇ ਲੋਕੀ ਦੇਖਦੇ ਨੇ, ਤੁਸੀਂ ਪੁਲਿਸ ਵਾਲੇ ਆਏ ਹੋ ਵੀ ਕਹਿੰਦੇ ਪੁਲਿਸ ਧੁੱਪੇ ਖੜੇ ਹੁੰਦੇ ਨੇ, ਤੁਹਾਨੂੰ ਕਿੱਥੋਂ ਆਇਆ?
ਇੱਦਾਂ ਜੀ, ਪੁਲਿਸ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੁਲਿਸ ਦੀ। ਆਪਾਂ ਕਹਿ ਦਿੰਦੇ ਹਾਂ ਸਾਥ ਨਹੀਂ ਦਿੰਦੇ ਲੋਕ ਪੁਲਿਸ ਦਾ, ਮੈਂ ਕਹਿੰਦਾ ਕਿ ਸਾਥ ਦਿਓ, ਕਿਉਂਕਿ ਬਹੁਤ ਵੱਡੀ ਟ੍ਰੈਫਿਕ ਦਾ ਜਿਹੜਾ ਤਾਂ ਮਸਲਾ ਹੈਗਾ, ਧੁੱਪ ਦੇ ਵਿੱਚ ਉਹ ਖੜੇ ਨੇ, ਕਈ ਵਾਰ ਮੈਂ ਦੇਖਿਆ ਸਿਗਨਲ ਤੋੜ ਕੇ ਲੋਕ ਲੰਘ ਜਾਂਦੇ ਨੇ। ਸੋ ਮੈਂ ਬੇਨਤੀ ਕਰਦਾ ਕਿ ਇਹਨਾਂ ਦੀ ਰਿਸਪੈਕਟ ਕਰੋ, ਇਹ ਆਪਣੇ ਘਰ ਛੱਡ ਕੇ ਬਹੁਤ ਦੂਰੋਂ ਦੂਰੋਂ ਇੱਥੇ ਚੌਵੀ ਘੰਟੇ ਤੁਹਾਡੀ ਸੇਵਾ ਕਰਦੇ ਨੇ, ਕੰਮ ਕਰਦੇ ਨੇ, ਧੁੱਪ ਹੋਣ ਚਾਹੇ ਬਰਸਾਤ ਹੋਵੇ। ਸੋ ਮੈਂ ਕਹਿੰਦਾ ਕਿ ਰਿਸਪੈਕਟ ਕਰਨੀ ਚਾਹੀਦੀ ਹੈ Traffic Police ਦੀ ਔਰ ਅਸੀਂ ਇਹ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੇ ਤੁਸੀਂ ਲੁਧਿਆਣੇ 'ਚ ਕਰ ਰਹੇ ਹੋ ਕਿ ਹੋਰ ਵੀ ਜਗ੍ਹਾ ਤੋਂ ਕਰ ਰਹੇ ਹੋ ਬਾਕੀ?
ਅਸੀਂ ਹਜੇ ਲੁਧਿਆਣੇ ਤੋਂ ਕੀਤੀ ਹੈ ਜੀ, ਪਰ ਜਿਹੜੀ ਸਾਡੀ ਸੰਸਥਾ ਹੈਗੀ ਹੈ ਹਰੇਕ ਸ਼ਹਿਰ 'ਚ ਹੈ, ਜਲੰਧਰ ਵੀ, ਅੰਬਾਲਾ ਵੀ ਹੈ। ਸਾਡਾ ਬਹੁਤ ਵੱਡਾ ਜ਼ੋਨ ਹੈ ਔਰ ਆਲ ਓਵਰ ਇੰਡੀਆ ਸਾਡੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਨੇ, ਪਰ ਅਸੀਂ ਹਜੇ ਜਿਹੜਾ ਮੈਂ ਲੁਧਿਆਣਾ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਅਸੀਂ ਲੁਧਿਆਣਾ ਤੋਂ ਇਹਦੀ ਸ਼ੁਰੂਆਤ ਕੀਤੀ ਹੈ।
ਅੱਜ ਜਿਹੜਾ ਹੈ ਜੇਸੀਆਈ ਦੇ ਅ, ਅ, ਪ੍ਰਧਾਨ ਹੈਗੇ ਆ ਸਰਦਾਰ ਪ੍ਰਦੀਪ ਸਿੰਘ ਮੁੰਡੀ ਔਰ ਪੀਆਰ ਡਾਇਰੈਕਟਰ ਸਰਦਾਰ ਹਰਪ੍ਰੀਤ ਸਿੰਘ, ਇਹਨਾਂ ਵੱਲੋਂ ਜਿਹੜਾ ਹੈ ਟ੍ਰੈਫਿਕ ਕਰਮਚਾਰੀਆਂ ਲਈ ਆਉਣ ਵਾਲੇ ਮ- ਬਾਰਿਸ਼ ਦੇ ਮੌਸਮ ਨੂੰ ਦੇਖਦੇ ਹੋਏ ਸੌ ਤੋਂ ਵੱਧ ਸਟੈਂਡਿੰਗ ਅੰਬਰੇਲਾਸ ਦਿੱਤੇ ਗਏ ਹੈ। ਤੋ ਮੇਰੀ ਹੁਣੇ ਉਹਨਾਂ ਨਾਲ ਇਹੀ ਗੱਲ ਹੋ ਰਹੀ ਸੀ, ਉਹ ਰੋਡ ਸੇਫਟੀ ਲਈ ਹੋਰ ਵੀ ਇਕਵਿਪਮੈਂਟ ਦੇਣਾ ਚਾਹੁੰਦੇ ਆ।
ਤੇ ਕਿਵੇਂ ਰਹੇਗਾ ਆਉਂਦੇ ਦਿਨਾਂ 'ਚ ਹੋਰ ਵੀ ਕੁਝ ਚਲਾਏ ਜਾ ਰਹੇ ਹੋ? ਕਿਉਂਕਿ ਅੰਬਰੇਲਾ ਤਾਂ ਹੋ ਗਿਆ ਤੇ ਹੋਰ ਵੀ ਕਾਫੀ ਬੂਟ ਦਾ ਬੂਟ ਲੱਗੇ ਸੀ, ਬੂਟ ਵੀ ਕਾਫੀ ਕੰਸਟਰਕਸ਼ਨ ਹੋ ਗਏ ਨੇ ਉਹ ਰੋਡ ਵੀ।
ਹਾਂ, ਦੇਖੀਏ, ਇਹ ਜਿਹੜਾ ਜੇਸੀਆਈ ਗਰੁੱਪ ਹੈਗਾ, ਇਹਨਾਂ ਦੀ ਆਰਗੇਨਾਈਜੇਸ਼ਨ, ਇਹ ਪਬਲਿਕ ਸੇਫਟੀ ਔਰ ਪਬਲਿਕ ਵੈਲਫੇਅਰ ਲਈ ਇਹ ਜਿਹੜਾ ਹੈ ਕੋਈ ਨਾ ਕੋਈ ਉਪਰਾਲੇ ਕਰਦੇ ਰਹਿੰਦੇ। ਉਹਦੀ ਲੜੀ ਵਿੱਚ ਇਹਨਾਂ ਨੇ ਸਾਨੂੰ ਰੋਡ ਸੇਫਟੀ ਸਾਈਨਸ ਹੈਗੇ ਆ ਜਿਹੜੇ, ਔਰ ਕੁਝ ਰੋਡ ਸੇਫਟੀ ਲਈ ਜਿਹੜਾ ਇਕਵਿਪਮੈਂਟ ਹੈਗਾ, ਜਿੱਥੇ ਜਿੱਥੇ ਜ਼ਰੂਰਤ ਹੈ, ਉਹ ਪ੍ਰੋਵਾਈਡ ਕਰਵਾਉਣ ਦਾ ਭਰੋਸਾ ਦਿੱਤਾ। ਜੋ ਦੇਖਦੇ ਹਾਂ ਫਿਊਚਰ ਦੇ ਵਿੱਚ ਅਸੀਂ ਇਹਨਾਂ ਨੂੰ ਆਪਣੀ ਜਿਹੜੀ ਲੋੜਾਂ ਹੈਗੀਆਂ ਉਹ ਦੱਸ ਦਿਆਂਗੇ ਔਰ ਜਿਹੜੇ ਵੀ ਸੰਬੰਧਿਤ ਮਹਿਕਮਿਆਂ ਨਾਲ ਤਾਲਮੇਲ ਕਰਕੇ ਜੋ ਕਰ ਸਕਦੇ ਆ ਰੋਡ ਸੇਫਟੀ ਲਈ, ਉਹ ਕੀਤਾ ਜਾਏਗਾ।